Majedar Paheli, ਉਹ ਕਿਹੜੀ ਜਗ੍ਹਾ ਹੈ ਜਿੱਥੇ ਸੌ ਲੋਕ ਜਾਂਦੇ ਹਨ ਅਤੇ ਇੱਕ ਸੌ ਇੱਕ ਲੋਕ ਵਾਪਸ ਆਉਂਦੇ ਹਨ? ਇਸ ਦਾ ਸਹੀ ਜਵਾਬ ਹੈ ਬਰਾਤ। ਦੂਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਬਿਨਾਂ ਰੌਸ਼ਨੀ ਦੇ ਬਲਦੀ ਹੈ ਅਤੇ ਬੁਝਦੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਫਾਇਰਫਲਾਈ। ਤੀਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਤੁਸੀਂ ਛੂਹ ਨਹੀਂ ਸਕਦੇ, ਭਾਵੇਂ ਤੁਹਾਡੇ ਕੋਲ ਹੋਵੇ? ਇਸ ਦਾ ਸਹੀ ਜਵਾਬ ਹੈ ਤੁਹਾਡੀ ਆਤਮਾ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਘਟਦੀ ਨਹੀਂ, ਹਮੇਸ਼ਾ ਵੱਧਦੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਉਮਰ। ਪੰਜਵੀਂ ਪਹੇਲੀ, ਉਹ ਕਹਿੰਦੇ ਹੈ ਜਿਸ ਨੂੰ ਅਸੀਂ ਦੇਖ ਨਹੀਂ ਸਕਦੇ ਅਤੇ ਨਾ ਮਹਿਸੂਸ ਕਰ ਸਕਦੇ ਹਾਂ, ਪਰ ਅਸੀਂ ਇਸ ਨੂੰ ਸਿਰਫ਼ ਲੈ ਸਕਦੇ ਹਾਂ? ਇਸ ਦਾ ਸਹੀ ਜਵਾਬ ਹੈ ਸਾਹ। ਛੇਵੀਂ ਪਹੇਲੀ, ਕਿਸ ਜਾਨਵਰ ਦੀ ਜੀਭ ਕਾਲੀ ਹੁੰਦੀ ਹੈ? ਇਸ ਦਾ ਸਹੀ ਜਵਾਬ ਹੈ ਜਿਰਾਫ। ਅੱਠਵੀਂ ਪਹੇਲੀ, ਉਹ ਕਿਹੜਾ ਦੇਸ਼ ਹੈ ਜਿੱਥੇ ਇੱਕ ਵੀ ਟ੍ਰੈਫਿਕ ਸਿਗਨਲ ਨਹੀਂ ਹੈ? ਇਸ ਦਾ ਸਹੀ ਜਵਾਬ ਹੈ ਭੂਟਾਨ। ਅੱਠਵੀਂ ਪਹੇਲੀ, ਉਹ ਕਿਹੜੀ ਜਗ੍ਹਾ ਹੈ ਜਿੱਥੇ ਸੌ ਲੋਕ ਜਾਂਦੇ ਹਨ ਅਤੇ ਨੜਿੰਨਵੇਂ ਲੋਕ ਵਾਪਸ ਆਉਂਦੇ ਹਨ? ਇਸ ਦਾ ਸਹੀ ਜਵਾਬ ਹੈ ਸ਼ਮਸ਼ਾਨ ਘਾਟ। ਨੌਵੀਂ ਪਹੇਲੀ, ਕਿਹੜਾ ਜਾਨਵਰ ਤੁਰਦੇ ਸਮੇਂ ਆਪਣਾ ਘਰ ਚੁੱਕਦਾ ਹੈ?
ਇਸ ਦਾ ਸਹੀ ਜਵਾਬ ਹੈ ਕੱਛੂ। ਦਸਵੀਂ ਪਹੇਲੀ, ਕਿਹੜਾ ਜਾਨਵਰ ਆਪਣੀ ਜ਼ਿੰਦਗੀ ਵਿੱਚ ਘੱਟ ਚੱਲਦਾ ਹੈ? ਇਸ ਦਾ ਸਹੀ ਜਵਾਬ ਹੈ ਘੋਗਾ। ਗਿਆਰ੍ਹਵੀਂ ਪਹੇਲੀ, ਉਹ ਕਿਹੜਾ ਭਾਂਡਾ ਹੈ ਜੋ ਕਦੇ ਭਰਿਆ ਨਹੀਂ ਰਹਿੰਦਾ? ਇਸ ਦਾ ਸਹੀ ਜਵਾਬ ਹੈ ਛਾਨਣੀ।